ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਘਰ ਦਾ ਕੰਮ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਘਰੇਲੂ ਸੁਆਣੀਆਂ ਕਹਿਣ ਨੂੰ ਸਾਰਾ ਦਿਨ ਘਰੇ ਇਹੀ ਆਉਂਦਾ ਵੀ ਇਹ ਘਰੇ ਹੀ ਹੁੰਦੀਆਂ ਨੇ, ਪਰ ਕੰਮ ਘਰ ਦੇ ਇੰਨੇ ਹੁੰਦੇ ਆ ਵੀ ਸਾਰਾ ਦਿਨ ਖਤਮ ਨਹੀਂ ਹੁੰਦੇ। ਤੇ ਘਰ ਦੇ ਕੰਮਾਂ ਨੂੰ ਅਸੀਂ ਜਿੰਨੀ ਵੀ ਕੋਸ਼ਿਸ਼ ਕਰ ਲਈਏ, ਕੰਮ ਫਿਰ ਵੀ ਕੰਟਰੋਲ ਦੇ ਵਿੱਚ ਨਹੀਂ ਆਉਂਦੇ, ਮੁੱਕਦੇ ਵੀ ਨਹੀਂ। ਤੇ ਇਸ ਸਮੇਂ ਦੀ ਜਿਹੜੀ ਸਭ ਤੋਂ ਵੱਡੀ ਸਮੱਸਿਆ ਨਾ, ਉਹ ਇਹ ਕਿ ਡੋਮੈਸਟਿਕ ਹੈਲਪ ਮਿਲਣੀ ਬਹੁਤ ਔਖੀ ਹੋਈ ਹੋਈ ਹੈ। ਤਾਂ ਅਜਿਹੇ ਦੌਰ ਦੇ ਵਿੱਚ ਅਸੀਂ ਕਿੰਜ ਘਰ ਦੇ ਕੰਮਾਂ ਨੂੰ ਮੈਨੇਜ ਕਰ ਸਕਦੇ ਹਾਂ, ਉਹਦੇ ਬਾਰੇ ਅੱਜ ਤੁਹਾਨੂੰ ਥੋੜ੍ਹੇ ਜਿਹੇ ਟਿਪਸ ਤੁਹਾਡੇ ਨਾਲ ਮੈਂ ਸਾਂਝੇ ਕਰਨੇ ਆ, ਕਿਉਂਕਿ ਤਕਰੀਬਨ ਜਿੰਨੀਆਂ ਵੀ ਸਾਡੀਆਂ ਭੈਣਾਂ ਨੌਕਰੀ ਪੇਸ਼ਾ ਨੇ, ਉਹ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਪ੍ਰਬੰਧ ਕਰ ਹੀ ਲੈਂਦੀਆਂ ਹੁੰਦੀਆਂ, ਜਿਹਦੇ ਨਾਲ ਘਰ ਦੇ ਕੰਮ ਜਿਹੜੇ ਆ ਉਹ ਥੋੜ੍ਹੇ ਜਿਹੇ ਸੌਖ ਦੇ ਨਾਲ ਨਿਬੇੜੇ ਜਾ ਸਕਣ। ਤੇ ਆਮ ਤੌਰ ਤੇ ਜਿਵੇਂ ਮੈਂ ਤੁਹਾਨੂੰ ਆਪਣੀ ਗੱਲ ਦੱਸਾਂ, ਮੇਰੇ ਕੋਲ ਕੋਈ ਵੀ ਡੋਮੈਸਟਿਕ ਹੈਲਪ ਨਹੀਂ ਹੈ। ਮੈਂ ਘਰ ਦੇ ਸਾਰੇ ਕੰਮ ਜਿਹੜੇ ਆ ਉਹ ਆਪ ਕਰਦੀ ਹਾਂ। ਮੈਨੂੰ ਬਹੁਤ ਸਾਰੇ ਪਹਿਲਾਂ ਇਸ ਤਰ੍ਹਾਂ ਦੇ ਸੁਨੇਹੇ ਆਉਂਦੇ ਹੁੰਦੇ ਸੀ ਕਿ ਤੁਸੀਂ ਕਿਸੇ ਦੀ ਹੈਲਪ ਕਿਉਂ ਨਹੀਂ ਲੈਂਦੇ, ਤੁਸੀਂ ਇਕੱਲੇ ਹੀ ਸਾਰਾ ਕੁਝ ਕਿਉਂ ਮੈਨੇਜ ਕਰਦੇ ਹੋ। ਇਸ ਤਰ੍ਹਾਂ ਦੀ ਗੱਲ ਨਹੀਂ ਹੈ ਕਿ ਮੈਂ ਕਿਸੇ ਦੀ ਹੈਲਪ ਨਹੀਂ ਲੈਣਾ ਚਾਹੁੰਦੀ, ਪਰ ਕਿਉਂਕਿ ਜਿਸ ਵੇਲੇ ਤੱਕ ਸਵੇਰੇ ਘਰੋਂ ਜਾਣਾ ਹੁੰਦਾ ਹੈ, ਓਨੀ ਅਰਲੀ ਮਾਰਨਿੰਗ ਜਿਵੇਂ ਸਵੇਰੇ ਸਾਢੇ ਅੱਠ ਵਜੇ ਤੱਕ ਕੋਈ ਵੀ ਤੁਹਾਡੇ ਘਰੇ ਆ ਕੇ ਤੁਹਾਡਾ ਘਰ ਦਾ ਸਾਰਾ ਸਾਫ਼ ਸਫਾਈ ਦਾ ਕੰਮ ਜਾਂ ਕੱਪੜੇ ਵਗੈਰਾ ਧੋ ਕੇ ਨਹੀਂ ਜਾਊਗਾ, ਕਿਉਂਕਿ ਅਗਲੇ ਨੂੰ ਆਪਣੇ ਘਰੇ ਵੀ ਕੰਮ ਹੁੰਦੇ ਨੇ, ਸਭ ਦੇ ਬੱਚੇ ਹੀ ਸਕੂਲ ਜਾਂਦੇ ਆ ਨਾ। ਤੇ ਦੂਜੀ ਗੱਲ, ਜਦੋਂ ਤੱਕ ਤੁਸੀਂ ਵਾਪਸ ਆਉਂਦੇ ਹੋ, ਮੈਨੂੰ ਇਹ ਲੱਗਦਾ ਸੀ ਕਿ ਮੈਂ ਘਰ ਨੂੰ ਉਸ ਤਰ੍ਹਾਂ ਖਿਲਰਿਆ ਹੋਇਆ ਛੱਡ ਕੇ ਨਹੀਂ ਜਾ ਸਕਦੀ ਕੰਮ ਤੇ, ਕਿਉਂਕਿ ਇੱਕ ਆਪਾਂ ਨੂੰ ਹੁੰਦਾ ਨਾ ਕਿ ਜਿਸ ਵੇਲੇ ਆਪਾਂ ਕੰਮ ਤੋਂ ਘਰ ਆਈਏ ਤਾਂ ਘਰ ਆ ਕੇ ਇੱਕ ਸਕੂਨ ਮਿਲੇ ਕਿ ਸਾਫ਼ ਸੁਥਰਾ ਹੈ, ਸਭ ਕੁਝ ਮੈਨੇਜ ਹੈ। ਤਾਂ ਇਸ ਕਰਕੇ ਮੈਂ ਬਹੁਤ ਕੋਸ਼ਿਸ਼ ਕੀਤੀ, ਜਦੋਂ ਮੇਰੇ ਤੋਂ ਇਹ ਸਾਰਾ ਕੁਝ ਮੈਨੇਜ ਨਹੀਂ ਹੋਇਆ ਕਿ ਮੈਂ ਕਿਸ ਤਰ੍ਹਾਂ ਕਰਾਂ, ਤਾਂ ਫਿਰ ਮੈਨੂੰ ਇੱਕੋ ਹੱਲ ਲੱਗਿਆ ਕਿ ਮੈਂ ਆਪਣੀ ਲਾਈਫ ਸਟਾਈਲ ਦੇ ਵਿੱਚ ਕੁਝ ਬਦਲਾਅ ਕੀਤੇ, ਜਿਹਦੇ ਨਾਲ ਮੈਂ ਆਪਣਾ ਸਾਰਾ ਕੰਮ ਆਪ ਵੀ ਕਰ ਪਾ ਰਹੀ ਹਾਂ, ਉਹ ਟਾਈਮ ਤੇ ਵੀ ਹੋ ਜਾਂਦਾ ਹੈ ਤੇ ਮੇਰੀ ਲਾਈਫ ਜਿਹੜੀ ਹੈ ਨਾ ਬੜੀ ਮੈਨੇਜ ਹੋ ਗਈ। ਸਭ ਕੁਝ ਟਾਈਮ ਜਿਹੜਾ ਹੈ ਸਿਰਫ ਮੈਂ ਉਹ ਆਪਣਾ ਐਡਜਸਟ ਕੀਤਾ ਹੈ। ਤੇ ਇਹਦੇ 'ਚ ਮੈਂ ਇੱਕ ਆਦਤ ਜਿਹੜੀ ਪਾਈ, ਵੈਸੇ ਸ਼ੁਰੂ ਤੋਂ ਸੀਗੀ, ਥੋੜ੍ਹਾ ਜਿਹਾ ਬਸ ਇਹਨੂੰ ਮੈਂ ਮਤਲਬ ਸਖਤੀ ਦੇ ਨਾਲ ਅਪਣਾਇਆ, ਉਹ ਹੈਗੀ ਹੈ ਸਵੇਰੇ ਜਲਦੀ ਉੱਠਣ ਦੀ ਆਦਤ। ਆਪਣਾ ਇੱਕ ਫਿਕਸ ਟਾਈਮ ਟੇਬਲ ਬਣਾ ਲਓ ਭੈਣੋ ਕਿ ਤੁਸੀਂ ਰਾਤ ਨੂੰ ਇੰਨੇ ਵਜੇ ਸੌਣਾ। ਮੰਨ ਲਓ ਕਿ ਮੇਰਾ ਇੱਕ ਰੂਟੀਨ ਹੈ ਕਿ ਮੈਂ ਅੱਠ ਵਜੇ ਤੋਂ ਬਾਅਦ ਕਿਸੇ ਦਾ ਵੀ ਫੋਨ ਨਹੀਂ ਦੇਖਦੀ, ਮੈਂ ਫੋਨ ਨੂੰ ਬਿਲਕੁਲ ਨਹੀਂ ਚੱਕਦੀ ਹੈਗੀ। ਜੇ ਕੋਈ ਬਹੁਤ ਕਿਸੇ ਦੀ ਅਰਜੈਂਟ ਜਿਵੇਂ ਕਿਸੇ ਦੀ ਕਾਲ ਆਉਣੀ ਹੋਵੇ ਤਾਂ ਉਹ ਘਰ ਦੇ ਬਾਕੀ ਮੈਂਬਰ ਹੈਗੇ ਆ, ਉਹਨਾਂ ਦੇ ਫੋਨ ਤੇ ਵੀ ਆ ਸਕਦੀ ਹੈ, ਠੀਕ ਹੈ। ਤਾਂ ਮੇਰੀ ਇੱਕ ਜਿਹੜੀ ਰੂਟੀਨ ਬਣੀ ਹੋਈ ਹੈ ਕਿ ਮੈਂ ਰਾਤ ਨੂੰ ਦਸ ਵਜੇ ਤੱਕ ਹਰ ਹਾਲ ਦੇ ਵਿੱਚ ਸੌਂ ਜਾਣਾ, ਤੇ ਇਸੇ ਤਰ੍ਹਾਂ ਸਵੇਰੇ ਸਾਢੇ ਤਿੰਨ ਤੋਂ ਪੌਣੇ ਚਾਰ ਦੇ ਵਿੱਚ ਮੈਂ ਸਵੇਰੇ ਉੱਠ ਜਾਂਦੀ ਹਾਂ। ਤੇ ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਨਾ ਤੁਸੀਂ ਜਿਹੜਾ ਕੰਮ ਕਰਨਾ ਉਹ ਇਹ ਕਿ ਆਪਣਾ ਤੁਸੀਂ ਧਿਆਨ ਰੱਖਣਾ ਹੀ ਹੁੰਦਾ ਹੈ ਨਾ, ਕਿ ਜਿਸ ਵੇਲੇ ਤੁਸੀਂ ਐਕਸਰਸਾਈਜ਼ ਸ਼ੁਰੂ ਕਰਦੇ ਹੋ ਨਾ, ਜਾਂ ਥੋੜ੍ਹਾ ਜਿਵੇਂ ਤੁਸੀਂ ਚਾਹ ਦਾ ਕੱਪ ਬਣਾ ਕੇ ਦਿੱਤਾ ਬਾਕੀ ਪਰਿਵਾਰਕ ਮੈਂਬਰਾਂ ਨੂੰ, ਖੁਦ ਤੁਸੀਂ ਪਾਣੀ ਪੀਤਾ, ਜਿਸ ਵੇਲੇ ਤੁਸੀਂ ਐਕਸਰਸਾਈਜ਼ ਸ਼ੁਰੂ ਕਰਦੇ ਹੋ ਨਾ ਆਪਣੇ ਆਪ ਲਈ, ਤਾਂ ਉਸ ਤੋਂ ਪਹਿਲਾਂ ਤੁਸੀਂ ਵਾਸ਼ਿੰਗ ਮਸ਼ੀਨ ਔਨ ਕਰ ਦਿਆ ਕਰੋ, ਤਾਂ ਕਿ ਜਦੋਂ ਤੱਕ ਤੁਸੀਂ ਆਪਣੀ ਐਕਸਰਸਾਈਜ਼ ਕੰਪਲੀਟ ਕਰੋ, ਓਨੇ ਟਾਈਮ ਦੇ ਵਿੱਚ ਤੁਹਾਡੇ ਜਿਹੜੇ ਕੱਪੜੇ ਨੇ ਉਹ ਧੋਤੇ ਜਾਣਗੇ। ਤੇ ਜੇ ਤੁਸੀਂ ਐਕਸਰਸਾਈਜ਼ ਸਵੇਰ ਵੇਲੇ ਤੁਹਾਡੇ ਕੋਲ ਨਹੀਂ ਹੁੰਦਾ ਟਾਈਮ, ਤੁਸੀਂ ਸਵੇਰ ਵੇਲੇ ਨਹੀਂ ਕਰਦੇ, ਤਾਂ ਉਸ ਟਾਈਮ ਦੇ ਵਿੱਚ ਜਿਸ ਦਿਨ ਮੇਰੇ ਕੋਲ ਕਈ ਵਾਰ ਕੰਮ ਜ਼ਿਆਦਾ ਹੁੰਦਾ ਕਿ ਬੈੱਡ ਸ਼ੀਟਸ ਵੀ ਮੈਂ ਹੀ ਚੇਂਜ ਕਰ ਰਹੀ ਹਾਂ, ਤਾਂ ਉਸ ਦਿਨ ਮੈਂ ਕੀ ਕਰਦੀ ਹਾਂ ਕਿ ਮੈਂ ਫਿਰ ਜਿਹੜਾ ਹੈ ਨਾ ਉਹ ਕੱਪੜੇ ਨਾਲ ਜਿਹੜੇ ਆ ਉਹ ਵਾਸ਼ਿੰਗ ਮਸ਼ੀਨ ਦੇ ਵਿੱਚ ਵੀ ਪਾ ਦਿੰਦੀ ਹਾਂ ਤੇ ਨਾਲ ਵੀ ਹੱਥਾਂ ਨਾਲ ਵੀ ਲੱਗੀ ਰਹਿੰਦੀ ਹਾਂ, ਤਾਂ ਜੋ ਕੰਮ ਜਿਹੜਾ ਹੈਗਾ ਉਹ ਜਲਦੀ ਖਤਮ ਹੋ ਜੇ। ਜਾਂ ਫਿਰ ਓਨੇ ਟਾਈਮ ਦੇ ਵਿੱਚ ਤੁਸੀਂ ਕਿਚਨ ਦੇ ਵਿੱਚ ਸਬਜ਼ੀ ਵਗੈਰਾ ਬਣਾ ਸਕਦੇ ਹੋ। ਤੇ ਬਹੁਤ ਸਾਰੀਆਂ ਭੈਣਾਂ ਹੁਣ ਜਿਹੜਾ ਇੱਥੇ ਇੱਥੇ ਹੀ ਦੂਜਾ ਟਿਪਸ ਜਿਹੜਾ ਹੈ ਉਹ ਸ਼ੁਰੂ ਹੁੰਦਾ, ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ, ਕਿ ਬਹੁਤ ਸਾਰੀਆਂ ਭੈਣਾਂ ਇਹ ਕਹਿੰਦੀਆਂ, ਮੈਨੂੰ ਯਾਦ ਹੈ ਕਿ ਮੇਰੇ ਇੱਕ ਰਿਸ਼ਤੇਦਾਰ ਨੇ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਬਹੁਤ ਛੇਤੀ ਕੰਮ ਨਿਬੇੜਦੇ ਹੋ, ਹਨਾ। ਮੈਂ ਛੇਤੀ ਕੰਮ ਨਹੀਂ ਨਿਬੇੜਦੀ ਹੈਗੀ, ਮੇਰਾ ਕੰਮ ਵੀ ਓਨਾ ਹੀ ਹੁੰਦਾ, ਬਸ ਮੈਂ ਉਹਨੂੰ ਸ਼ੁਰੂ ਬਹੁਤ ਛੇਤੀ ਕਰ ਲੈਂਦੀ ਹਾਂ, ਹਨਾ। ਤਾਂ ਤੁਸੀਂ ਕਿਸ ਤਰ੍ਹਾਂ ਮੈਨੇਜ ਕਰ ਸਕਦੇ ਹੋ? ਦੇਖੋ, ਅਦਰਕ ਤੇ ਲਸਣ ਦਾ ਪੇਸਟ ਬਣਾ ਕੇ ਤੁਸੀਂ ਤਿਆਰ ਰੱਖੋ ਹਰ ਵੇਲੇ, ਜੇ ਤੁਸੀਂ ਟਾਈਮ ਮੈਨੇਜ ਕਰਨਾ ਹੈ ਨਾ। ਜੇ ਤੁਸੀਂ ਮਤਲਬ ਜਿੱਦਾਂ ਤੁਹਾਡੇ ਕੋਲ ਟਾਈਮ ਹੈਗਾ ਫਿਰ ਤਾਂ ਤੁਹਾਨੂੰ ਕੋਈ ਦਿੱਕਤ ਹੀ ਨਹੀਂ ਹੈ, ਪਰ ਤੁਸੀਂ ਸਾਰਾ ਦਿਨ ਹੀ ਉਹਨਾਂ ਕੰਮਾਂ ਨੂੰ ਜਦੋਂ ਵਾਰ-ਵਾਰ ਲੱਗੇ ਰਹਿੰਦੇ ਹੋ, ਤੁਹਾਨੂੰ ਬੋਰੀਅਤ ਵੀ ਹੁੰਦੀ ਹੈ ਨਾ। ਜੇ ਤੁਸੀਂ ਦਫ਼ਤਰ ਨਹੀਂ ਵੀ ਜਾਣਾ ਤਾਂ ਵੀ ਤੁਹਾਡਾ ਇਹ ਦਿਲ ਤਾਂ ਕਰਦਾ ਹੋਊਗਾ ਨਾ ਕਿ ਕੰਮ ਛੇਤੀ ਖਤਮ ਹੋ ਜਾਣ, ਹਨਾ। ਤਾਂ ਛੁੱਟੀ ਵਾਲੇ ਦਿਨ ਮੈਂ ਕੀ ਕਰਦੀ ਹਾਂ ਕਿ ਜੇ ਜਿਵੇਂ ਤੁਹਾਨੂੰ ਵੀਕਐਂਡ the of ਹੁੰਦਾ ਸੈਟਰਡੇ ਸੰਡੇ, ਤਾਂ ਤੁਸੀਂ ਉਸ ਦਿਨ ਅਦਰਕ ਲਸਣ ਜਿਹੜਾ ਹੈਗਾ ਸਾਰਾ ਛਿੱਲ ਕੇ ਤੁਸੀਂ ਉਹਦਾ ਪੇਸਟ ਤਿਆਰ ਕਰਕੇ ਰੱਖ ਲਓ, ਤਾਂ ਜੋ ਉਹ ਜਿਹੜਾ ਪੇਸਟ ਹੈ ਉਹ ਤੁਹਾਨੂੰ ਜਦੋਂ ਤੁਹਾਨੂੰ ਕੰਮ ਦੀ ਜ਼ਰੂਰਤ ਹੈਗੀ ਹੈ, ਜਿਸ ਵੇਲੇ ਤੁਹਾਨੂੰ ਸਬਜ਼ੀ ਵਗੈਰਾ ਦੇ ਵਿੱਚ ਜਾਂ ਕਿਸੇ ਵੀ ਚੀਜ਼ ਦੇ ਵਿੱਚ ਉਹਦੀ ਜ਼ਰੂਰਤ ਹੈ, ਉਸ ਵੇਲੇ ਤੁਸੀਂ ਉਹਨੂੰ ਇਸਤੇਮਾਲ ਕਰ ਸਕੋ, ਹਨਾ। ਇਹ ਜਿਵੇਂ ਇਸੇ ਤਰ੍ਹਾਂ ਹਰੀਆਂ ਮਿਰਚਾਂ ਦਾ ਪੇਸਟ ਬਣਾ ਕੇ ਤੁਸੀਂ ਰੱਖ ਸਕਦੇ ਹੋ। ਕਈ ਵਾਰ ਕਿ ਕਹਿੰਦੇ ਕਿ ਅਸੀਂ ਨਾ ਮਿਰਚਾਂ ਵਗੈਰਾ ਦਾ ਪੇਸਟ ਅਸੀਂ ਰੱਖ ਵੀ ਲੈਂਦੇ ਹਾਂ ਜੇ, ਤਾਂ ਉਹ ਨਾ ਫਿਰ ਖਰਾਬ ਹੋ ਜਾਂਦਾ ਹੈ ਥੋੜ੍ਹੇ ਸਮੇਂ ਬਾਅਦ ਹੀ। ਤੁਸੀਂ ਜਿਸ ਵੇਲੇ ਉਹਨੂੰ ਪੇਸਟ ਨੂੰ ਬਣਾਉਂਦੇ ਹੋ ਨਾ, ਉਹਦੇ ਵਿੱਚ ਤੁਸੀਂ ਲੂਣ ਪਾ ਦਿਓ ਤੇ ਨਾਲ ਹੀ ਥੋੜ੍ਹਾ ਜਿਹਾ ਉਹਦੇ 'ਚ ਸਰ੍ਹੋਂ ਦਾ ਤੇਲ ਪਾ ਦਿਓ। ਉਹ ਤੁਹਾਡਾ ਜਿਹੜਾ ਪੇਸਟ ਹੈ ਨਾ ਉਹ ਛੇ ਮਹੀਨਿਆਂ ਤੱਕ ਉਸੇ ਤਰ੍ਹਾਂ ਫਰੀਜ਼ਰ ਦੇ ਵਿੱਚ ਠੀਕ ਰਹੇਗਾ। ਇਸੇ ਤਰ੍ਹਾਂ ਜਿਵੇਂ ਮੌਸਮੀ ਜਿਹੜੀਆਂ ਸਬਜ਼ੀਆਂ ਹੁੰਦੀਆਂ ਨੇ, ਹਨਾ, ਅਸੀਂ ਉਹਨਾਂ ਨੂੰ ਕਿਸ ਤਰ੍ਹਾਂ ਇਸਤੇਮਾਲ ਕਰਨਾ। ਜਿਵੇਂ ਟਮਾ ਬਰਸਾਤਾਂ ਦੇ ਵਿੱਚ ਅੱਜ ਕੱਲ੍ਹ ਤਾਂ ਹਰ ਇੱਕ ਸਬਜ਼ੀ ਜਿਹੜੀ ਉਹ ਥੋੜ੍ਹੀ ਜਿਹੀ ਮਹਿੰਗੀ ਹੋ ਜਾਂਦੀ ਆ, ਪਰ ਇਸ ਤੋਂ ਪਹਿਲਾਂ ਜਿਵੇਂ ਟਮਾਟਰ ਨਾ ਬਹੁਤ ਸਸਤੇ ਸੀਗੇ, ਤਾਂ ਤੁਸੀਂ ਟਮਾਟਰ ਨੂੰ ਉਹਨੂੰ ਇੱਕ ਸਟੋਰ ਕਰਨ ਦਾ ਵੀ ਢੰਗ ਹੁੰਦਾ। ਤੁਸੀਂ ਸਾਰੇ ਟਮਾਟਰਾਂ ਨੂੰ ਚੰਗੀ ਤਰ੍ਹਾਂ ਧੋ ਕੇ ਉਹਨਾਂ ਨੂੰ ਬਿਲਕੁਲ ਸੁਕਾ ਲੈਣਾ ਤੇ ਸੁਕਾਉਣ ਤੋਂ ਬਾਅਦ ਤੁਸੀਂ ਉਹਨਾਂ ਦੇ ਮੋਟੇ-ਮੋਟੇ ਟੁਕੜੇ ਕਰਕੇ ਤੁਸੀਂ ਉਹਨਾਂ ਨੂੰ ਗ੍ਰੈਂਡ ਕਰ ਲੈਣਾ, ਠੀਕ ਹੈ। ਜਦੋਂ ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਪੀਸ ਲਿਆ ਤਾਂ ਉਹਦੇ 'ਚ ਥੋੜ੍ਹਾ ਜਿਹਾ ਨਮਕ ਪਾ ਕੇ ਤੇ ਥੋੜ੍ਹਾ ਜਿਹਾ ਤੇਲ ਪਾ ਕੇ ਤੁਸੀਂ ਉਹਨੂੰ ਪਕਾ ਲੈਣਾ। ਪਕਾ ਕਿੰਨਾ ਲੈਣਾ ਕਿ ਉਹਦੇ ਵਿੱਚੋਂ ਨਾ ਜਿਹੜਾ ਉਹਦਾ ਪਿਉਰੀ ਦਾ ਪਾਣੀ ਜਿਹਾ ਟਮਾਟਰਾਂ ਦਾ ਉਹ ਸੁੱਕ ਜਾਏ। ਹੁਣ ਜਦੋਂ ਉਹ ਸੁੱਕ ਗਿਆ ਨਾ, ਤਾਂ ਤੁਸੀਂ ਉਹਨੂੰ ਜਿਹੜੀਆਂ ਬਰਫ਼ ਵਾਲੀ ਟਰੇ ਹੁੰਦੀ ਆ ਸਾਡੀ, ਹਨਾ, ਜਿਹਦੇ 'ਚ ਅਸੀਂ ਆਈਸ ਕਿਊਬਸ ਬਣਾਉਂਦੇ ਹਾਂ, ਤੁਸੀਂ ਉਹ ਪੇਸਟ ਨੂੰ ਥੋੜ੍ਹਾ ਜਿਹਾ ਠੰਡਾ ਹੋਣ 'ਤੇ ਨਾ ਉਹਦੇ ਵਿੱਚ ਭਰ ਦਿਓ ਉਹਨਾਂ ਆਈਸ ਕਿਊਬਸ ਦੇ ਵਿੱਚ, ਤੇ ਉਹ ਤੁਹਾਡੀਆਂ ਸੱਤ ਅੱਠ ਘੰਟੇ ਦੇ ਵਿੱਚ ਜਾਂ ਓਵਰਨਾਈਟ ਉਹ ਤੁਹਾਡੀਆਂ ਆਈਸ ਕਿਊਬਸ ਜਿਹੜੀਆਂ ਨੇ ਤਿਆਰ ਹੋ ਜਾਣਗੀਆਂ। ਹੁਣ ਇਹਨੂੰ ਕਿਊਬਸ ਦੇ ਵਿੱਚ ਹੀ ਕਿਉਂ ਕਰਨਾ? ਕਿਉਂਕਿ ਜੇ ਤੁਸੀਂ ਇਹਨੂੰ ਕਿਸੇ ਹੋਰ ਭਾਂਡੇ ਦੇ ਵਿੱਚ ਵੀ ਫਰੀਜ਼ ਕਰੋਗੇ ਨਾ, ਤਾਂ ਬਾਅਦ ਦੇ ਵਿੱਚ ਜਦੋਂ ਤੁਸੀਂ ਇਹਨੂੰ ਕੱਢਣਾ ਹੋਊਗਾ, ਹਨਾ, ਇਹ ਤੁਹਾਨੂੰ ਉਸ ਵੇਲੇ ਦਿੱਕਤ ਦਊਗਾ। ਤਾਂ ਤੁਸੀਂ ਇਹਨੂੰ ਉਸੇ ਤਰ੍ਹਾਂ ਆਈਸ ਕਿਊਬਸ ਦੇ ਵਿੱਚ ਤੁਸੀਂ ਇਹਨੂੰ ਵਰਤ ਸਕਦੇ ਹੋ।
ਕਿਊਬਸ ਕੱਢਣੀਆਂ ਸਾਨੂੰ ਸੌਖੀਆਂ ਲੱਗਦੀਆਂ, ਤੇ ਫਿਰ ਕਿਸੇ ਵੀ ਜਿਹੜਾ ਏਅਰ ਟਾਈਟ ਕੰਟੇਨਰ ਆ ਉਹਦੇ ਵਿੱਚ ਇਹਨੂੰ ਪਾ ਕੇ ਰੱਖ ਲਓ, ਚਾਹੇ ਕਿਸੇ ਵੀ ਜਿਹੜਾ ਜ਼ਿੱਪਰ ਵਾਲਾ ਬੈਗ ਹੁੰਦਾ ਤੁਸੀਂ ਇਹਨੂੰ ਉਹਦੇ ਵਿੱਚ ਪਾ ਕੇ ਛੇ ਮਹੀਨਿਆਂ ਤੱਕ ਤੁਸੀਂ ਇਸ ਤਰ੍ਹਾਂ ਜਿਹੜੇ ਟਮਾਟਰ ਵੀ ਹੈ ਤੁਹਾਡੇ, ਤੁਸੀਂ ਇਹਨਾਂ ਨੂੰ ਵੀ ਵਰਤ ਸਕਦੇ ਹੋ। ਹੁਣ ਇੱਕ ਗੱਲ ਹੋਰ, ਜਿਸ ਤਰ੍ਹਾਂ ਮੌਸਮੀ ਸਬਜ਼ੀਆਂ ਹੁੰਦੀਆਂ ਹਨਾ ਸਰਦੀ ਦੇ ਵਿੱਚ, ਜਿਵੇਂ ਮੰਨ ਲਓ ਮਟਰ ਆ ਗਏ ਹਨਾ, ਜਾਂ ਫਿਰ ਗਾਜਰਾਂ, ਗੋਭੀ ਹੈ, ਜਿਹੜੀਆਂ ਵੀ ਅਸੀਂ ਹਰੀਆਂ ਸਬਜ਼ੀਆਂ, ਚਾਹੇ ਉਹ ਗਰਮੀ ਦੀਆਂ ਚਾਹੇ ਸਰਦੀ ਦੀਆਂ ਹਨਾ, ਮੇਰੀ ਇੱਕ ਆਦਤ ਹੈਗੀ ਹੈ ਸ਼ੁਰੂ ਤੋਂ ਕਿ ਮੈਂ ਇੱਕ ਹਫ਼ਤੇ ਦੀ ਸਬਜ਼ੀ ਲੈ ਲੈਂਦੀ ਹਾਂ ਤੇ ਫਿਰ ਕਿਉਂਕਿ ਮੇਰੀ ਦਿੱਕਤ ਵੀ ਇਹ ਹੈ ਕਿ ਮੇਰੇ ਕੋਲ ਸਮੇਂ ਦੀ ਘਾਟ ਹੁੰਦੀ ਹੈ। ਤੁਸੀਂ ਇਹ ਚੀਜ਼ ਤੁਹਾਡੇ ਤੇ ਹੈ ਜੇ ਤੁਸੀਂ ਕਰਨੀ ਚਾਹੋ ਤਾਂ, ਪਰ ਮੈਨੂੰ ਲੱਗਦਾ ਕਿ ਜਿਵੇਂ ਹਰੇ ਮਟਰ ਨੇ ਉਹਨਾਂ ਨੂੰ ਤਾਂ ਅਸੀਂ ਸਾਰੇ ਹੀ ਉਹਦੇ ਦਾਣੇ ਜਿਹੜੇ ਆ ਕੱਢ ਕੇ ਉਹ ਰੱਖ ਲੈਣੇ ਚਾਹੀਦੇ ਆ, ਸਾਨੂੰ ਉਹ ਕਦੇ ਵੀ ਕੰਮ ਆ ਜਾਂਦੇ ਆ ਤੁਰੰਤ, ਤੁਹਾਨੂੰ ਫਿਰ ਉਨੀ ਤਿਆਰੀ ਜਿਹੜੀ ਹੈ ਸਬਜ਼ੀ ਬਣਾਉਣ ਦੀ ਉਹ ਨਹੀਂ ਕਰਨੀ ਪੈਂਦੀ। ਇਸ ਤਰ੍ਹਾਂ ਇਸ ਤੋਂ ਬਿਨਾਂ ਵੀ ਜੇ ਅਸੀਂ ਗੱਲ ਕਰੀਏ ਤਾਂ ਜਿਵੇਂ ਗਾਜਰ ਹੈ, ਗੋਭੀ ਹੈ, ਜਾਂ ਫਿਰ ਚਾਹੇ ਸ਼ਿਮਲਾ ਮਿਰਚ ਹੈ। ਸ਼ਿਮਲਾ ਮਿਰਚ ਦੀ ਥੋੜ੍ਹੀ ਦਿੱਕਤ ਹੈਗੀ ਹੈ ਕਿ ਤੁਸੀਂ ਉਹਨੂੰ ਪਹਿਲਾਂ ਕੱਟ ਕੇ ਨਹੀਂ ਰੱਖ ਸਕਦੇ, ਉਹ ਥੋੜ੍ਹੀ ਜਿਹੀ ਜਿਹੜੀ ਆ ਉਹਦੀ ਲੁੱਕ ਖਰਾਬ ਹੋ ਜਾਂਦੀ ਹੈ। ਪਰ ਜੇ ਤੁਸੀਂ ਉਹਨੂੰ ਨਮਕ ਵਾਲੇ ਪਾਣੀ ਦੇ ਵਿੱਚ ਡਿਪ ਕਰਕੇ ਰੱਖ ਦੋਗੇ ਬਣਾਉਣ ਤੋਂ ਪਹਿਲਾਂ ਤਾਂ ਵੀ ਉਹ ਸਾਫ਼ ਹੋ ਜਾਂਦੀ ਹੈ, ਪਰ ਉਹਨੂੰ ਕੱਟਣ ਨੂੰ ਵੈਸੇ ਵੀ ਟਾਈਮ ਨਹੀਂ ਲੱਗਦਾ। ਪਰ ਜਿਹੜੀਆਂ ਬਰੀਕ ਚੌਪ ਕਰਨ ਵਾਲੀਆਂ ਸਬਜ਼ੀਆਂ ਜਿਹੜੀਆਂ ਸਾਨੂੰ ਟਾਈਮ ਲੈਂਦੀਆਂ ਸਾਡਾ ਹਨਾ, ਉਹਨਾਂ ਨੂੰ ਅਸੀਂ ਇਸ ਤਰ੍ਹਾਂ ਪਹਿਲਾਂ ਹੀ ਕੱਟ ਕੇ ਫਰਿੱਜ ਦੇ ਵਿੱਚ ਸਟੋਰ ਕਰਕੇ ਰੱਖ ਸਕਦੇ ਹਾਂ। ਤਾਂ ਹੁਣ ਜਦੋਂ ਤੁਹਾਡਾ ਸਾਰਾ ਹੀ ਤਿਆ- ਸਮਾਨ ਜਿਹੜਾ ਉਹ ਤਿਆਰ ਹੁੰਦਾ ਕਿ ਤੁਹਾਡੇ ਕੋਲ ਅਦਰਕ, ਮਿਰਚਾਂ ਤੇ ਲਸਣ ਦਾ ਪੇਸਟ ਪਿਆ ਹੋਇਆ, ਤੁਹਾਡੇ ਕੋਲ ਜੇ ਟਮਾਟਰ ਦੇ ਵੀ ਕਿਊਬਸ ਨੇ, ਜੇ ਨਾ ਵੀ ਹੋਣ ਟਮਾਟਰ ਕੱਟਣ ਨੂੰ ਕੋਈ ਤੁਹਾਡਾ ਟਾਈਮ ਇੰਨਾ ਨਹੀਂ ਲੱਗਦਾ, ਤਾਂ ਤੁਹਾਨੂੰ ਸਿਰਫ ਤੁਸੀਂ ਪਿਆਜ਼ ਹੀ ਕੱਟਣਾ ਹੁੰਦਾ, ਇੰਨਾ ਟਾਈਮ ਤੁਹਾਡਾ ਸਬਜ਼ੀ ਬਣਾਉਣ ਤੇ ਜਿਹੜਾ ਹੈਗਾ ਉਹ ਨਹੀਂ ਲੱਗਦਾ। ਤਾਂ ਤੁਸੀਂ ਉਨੇ ਟਾਈਮ ਦੇ ਵਿੱਚ ਇਹ ਸਾਰੀ ਤਿਆਰੀ ਜਿਹੜੀ ਆ ਉਹ ਕਰ ਸਕਦੇ ਹੋ। ਇੱਕ ਹੋਰ ਜਿਹੜੀ ਬੜੀ ਦਿੱਕਤ ਆਉਂਦੀ ਹੈ ਨਾ ਕਿ ਬਰਸਾਤਾਂ ਦੇ ਦਿਨਾਂ ਦੇ ਵਿੱਚ ਖਾਸ ਕਰਕੇ ਕਿਚਨ ਨੂੰ ਅਸੀਂ ਕਿਸ ਤਰ੍ਹਾਂ ਮੈਨੇਜ ਕਰੀਏ, ਕਿਉਂਕਿ ਜਿਹੜੀਆਂ ਅਸੀਂ ਸਬਜ਼ੀਆਂ ਵਗੈਰਾ ਜੇ ਅਸੀਂ ਪਹਿਲਾਂ ਲਿਆ ਕੇ ਰੱਖ ਵੀ ਲੈਂਦੇ ਹਾਂ ਤਾਂ ਉਹਦੇ 'ਚ ਕੀੜਾ ਲੱਗ ਜਾਂਦਾ ਜਾਂ ਹੋਰ ਕਈ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਨੇ ਉਹ ਆ ਜਾਂਦੀਆਂ। ਇਹ ਖਾਸ ਕਰਕੇ ਹੁੰਦਾ ਕਿ ਚੀਜ਼ਾਂ ਸਲਾਬ ਜਾਂਦੀਆਂ ਹਨਾ, ਤੇ ਇਹਦੇ ਲਈ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਟਿਪ ਜਿਹੜੀ ਉਹ ਦੇ ਦਿੰਨੀ ਆ ਕਿ ਤੁਸੀਂ ਬੇਸਣ, ਸੂਜੀ, ਇਹ ਜਿਹੜੀਆਂ ਇਸ ਤਰ੍ਹਾਂ ਦੀਆਂ ਤੁਹਾਡੀਆਂ ਚੀਜ਼ਾਂ ਹੈ ਨਾ ਜਿਹੜੀਆਂ ਬਹੁਤ ਛੇਤੀ ਖਰਾਬ ਹੁੰਦੀਆਂ ਹਨਾ, ਇਹਨਾਂ ਚੀਜ਼ਾਂ ਨੂੰ ਜਾਂ ਫਿਰ ਜਿਵੇਂ ਸੋਇਆਬੀਨ ਦੀਆਂ ਬੜੀਆਂ ਹੁੰਦੀਆਂ ਨੇ, ਇਹਨਾਂ ਚੀਜ਼ਾਂ ਨੂੰ ਨਾ ਤੁਸੀਂ ਫਰਿੱਜ ਦੇ ਵਿੱਚ ਰੱਖਿਆ ਕਰੋ, ਫਰੀਜ਼ਰ ਨਹੀਂ, ਫਰਿੱਜ ਦੇ ਵਿੱਚ ਰੱਖ ਲਿਆ ਕਰੋ। ਜਿਵੇਂ ਮੰਨ ਲਓ ਚਾਹੇ ਸਬਜ਼ੀਆਂ ਵਾਲੀ ਟਰੇ ਦੇ ਵਿੱਚ ਹੀ ਥੱਲੇ ਤੁਸੀਂ ਇਹਨਾਂ ਦੇ ਪੈਕੇਟ ਰੱਖ ਲਏ, ਕਿਉਂਕਿ ਫਰਿੱਜ ਦੇ ਵਿੱਚ ਤੁਸੀਂ ਚਾਹੇ ਇਹਨਾਂ ਨੂੰ ਛੇ ਮਹੀਨੇ ਤੱਕ ਵੀ ਰੱਖ ਸਕਦੇ ਹੋ, ਇਹਨਾਂ ਨੂੰ ਨਾ ਤਾਂ ਕੀੜਾ ਲੱਗਦਾ ਨਾ ਹੀ ਇਹ ਖਰਾਬ ਹੁੰਦੀਆਂ। ਇਸੇ ਤਰ੍ਹਾਂ ਜੇ ਸਾਡੇ ਕੋਲ ਕੋਈ ਬਿਸਕਿਟ ਹੈ ਜਾਂ ਨਮਕੀਨ ਹੈ, ਕੋਈ ਘਰੇ ਗੈਸਟ ਆਏ ਜਾਂ ਸਾਡਾ ਖੁਦ ਦਾ ਦਿਲ ਕੀਤਾ ਅਸੀਂ ਉਹਨਾਂ ਨੂੰ ਖੋਲ੍ਹ ਲਿਆ ਜਦੋਂ ਹਨਾ, ਹੁਣ ਜਿਹੜਾ ਬਾਕੀ ਬਚ ਜਾਂਦਾ ਤਾਂ ਇਹਨਾਂ ਦਿਨਾਂ ਦੇ ਵਿੱਚ ਇਹ ਬੜੀ ਦਿੱਕਤ ਹੁੰਦੀ ਹੈ ਕਿ ਉਹ ਬਹੁਤ ਛੇਤੀ ਜਿਹੜਾ ਏ ਉਹ ਨਮੀ ਸੋਖ ਲੈਂਦਾ, ਉਹ ਸਲਾਬ ਜਾਂਦਾ ਤੇ ਬਾਅਦ ਦੇ ਵਿੱਚ ਖਾਣ ਦੇ ਲਾਇਕ ਨਹੀਂ ਰਹਿੰਦਾ, ਤਾਂ ਉਹਨੂੰ ਕੀ ਕਰੀਏ ਹਨਾ। ਹੁਣ ਵੈਸੇ ਤਾਂ ਤੁਸੀਂ ਉਹਨੂੰ ਥੋੜ੍ਹਾ ਜਿਹਾ ਸੇਕ ਦੇ ਕੇ ਤੁਸੀਂ ਉਹਨੂੰ ਉਂਝ ਵੀ ਬੰਦ ਕਰ ਸਕਦੇ ਹੋ, ਪਰ ਜੇ ਤੁਸੀਂ ਇਹ ਵੀ ਨਹੀਂ ਨਾ ਕਰਨਾ ਚਾਹੁੰਦੇ, ਤੁਹਾਡੇ ਪੈਕਟ ਜੇ ਇਸ ਤਰ੍ਹਾਂ ਖੁੱਲ੍ਹੇ ਵੀ ਨੇ, ਤੁਸੀਂ ਉਹਨਾਂ ਪੈਕਟਸ ਨੂੰ ਫਰਿੱਜ ਦੇ ਵਿੱਚ ਰੱਖ ਦਿਓ। ਹੁਣ ਤੁਸੀਂ ਕਹੋਗੇ ਕਿ ਫਰਿੱਜ ਦੇ ਵਿੱਚ ਤਾਂ ਉਹ ਜਿਹੜੇ ਆ ਖਰਾਬ ਹੋ ਜਾਣਗੇ, ਬਿਲਕੁਲ ਵੀ ਨਹੀਂ ਹੁੰਦੇ। ਇਹ ਐਕਸਪੈਰੀਮੈਂਟ ਤੁਸੀਂ ਜ਼ਰੂਰ ਕਰਕੇ ਦੇਖਿਓ, ਇਹ ਮੈਨੂੰ ਵੀ ਪਹਿਲਾਂ ਜਦੋਂ ਮੈਨੂੰ ਪਤਾ ਲੱਗੀ ਸੀ ਨਾ ਇਹ ਗੱਲ, ਮੈਨੂੰ ਵੀ ਵਹਿਮ ਹੁੰਦਾ ਸੀ ਇਸ ਚੀਜ਼ ਦਾ ਕਿ ਸ਼ਾਇਦ ਫਰਿੱਜ ਦੇ ਵਿੱਚ ਇਹ ਚੀਜ਼ਾਂ ਖਰਾਬ ਹੋ ਜਾਂਦੀਆਂ, ਪਰ ਉਹ ਖਰਾਬ ਨਹੀਂ ਹੁੰਦੀਆਂ, ਉਲਟਾ ਉਹਨਾਂ ਦੇ ਵਿੱਚ ਬਿਲਕੁਲ ਵੀ ਮੋਇਸਚਰ ਐਡ ਨਹੀਂ ਹੁੰਦਾ, ਉਹ ਤੁਹਾਡੀਆਂ ਉਸੇ ਤਰ੍ਹਾਂ ਫਰੈਸ਼ ਤੇ ਬਿਲਕੁਲ ਨਵੀਆਂ ਤਾਜ਼ੀਆਂ ਉਹ ਬਣੀਆਂ ਰਹਿੰਦੀਆਂ ਨੇ, ਚਾਹੇ ਤੁਹਾਡੇ ਬਿਸਕਿਟ ਹੈ ਚਾਹੇ ਨਮਕੀਨ ਹੈ। ਜੇ ਤੁਹਾਡੇ ਪੈਕੇਟ ਖੁੱਲੇ ਵੀ ਨੇ ਤਾਂ ਤੁਸੀਂ ਇਹਨਾਂ ਨੂੰ ਫਰਿੱਜ ਦੇ ਵਿੱਚ ਰੱਖ ਦਿਓ, ਉਹ ਠੀਕ ਰਹਿਣਗੇ। ਇੱਕ ਹੋਰ ਚੀਜ਼ ਭੈਣੋ ਕਿ ਘਰੇ ਨਾ ਇੱਕ ਕਿਚਨ ਗਾਰਡਨ ਜਿਹੜਾ ਹੈ ਤੁਸੀਂ ਜ਼ਰੂਰ ਬਣਾਓ, ਛੋਟਾ ਜਿਹਾ ਹੀ, ਚਾਹੇ ਤੁਹਾਡੇ ਕੋਲ ਥਾਂ ਵੀ ਨਹੀਂ ਨਾ ਹੈਗੀ, ਤੁਸੀਂ ਗਮਲਿਆਂ ਦੇ ਵਿੱਚ ਵੀ ਇਹ ਚੀਜ਼ਾਂ ਜਿਹੜੀਆਂ ਉਹ ਕਰ ਸਕਦੇ ਹੋ। ਤੇ ਇਹਦੇ ਲਈ ਤੁਹਾਨੂੰ ਨਾ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਪੈਂਦੀ। ਤੁਸੀਂ ਇੱਕ ਬੂਟਾ ਹੀ ਜਿਹੜਾ ਹੈ ਨਾ, ਉਹ ਚਾਹੇ ਬੈਂਗਣ ਦਾ ਹੋਵੇ ਹੈ ਨਾ, ਬੈਂਗਣੀ ਦਾ ਬੂਟਾ ਹੋਵੇ, ਚਾਹੇ ਉਹ ਹਰੀਆਂ ਮਿਰਚਾਂ ਦਾ ਹੋਵੇ ਜਾਂ ਟਮਾਟਰ ਦਾ ਹੋਵੇ, ਉਹ ਤੁਹਾਨੂੰ ਬਹੁਤ ਸਾਰਾ ਫਲ ਦਿੰਦਾ ਰਹਿੰਦਾ। ਇਸੇ ਤਰ੍ਹਾਂ ਜਿਵੇਂ ਘੀਆ ਦੀਆਂ ਵੇਲਾਂ, ਕੱਦੂ ਦੀਆਂ ਵੇਲਾਂ ਹਨਾ, ਇਹ ਸਾਨੂੰ ਬਹੁਤ ਫਲ ਦਿੰਦੀਆਂ ਰਹਿੰਦੀਆਂ ਨੇ। ਤੇ ਇਹਦੇ ਲਈ ਨਾਲ ਹੀ ਦਾ ਦੂਜਾ ਜਿਹੜਾ ਫਾਇਦਾ ਹੁੰਦਾ ਨਾ, ਉਹ ਇਹ ਹੁੰਦਾ ਹੈ ਕਿ ਅਸੀਂ ਇਹਦੇ 'ਚ ਐਕਸਟਰਾ ਕੁਝ ਨਹੀਂ ਕਰਨਾ ਹੁੰਦਾ। ਜਿੰਨਾ ਵੀ ਸਾਡਾ ਕਿਚਨ ਦਾ ਵੇਸਟ ਹੁੰਦਾ, ਇਹ ਸਾਰਾ ਹੀ ਜਿਹੜਾ ਹੈ ਨਾ ਇਹ ਰੀਯੂਜ਼ ਤੇ ਰੀਪਰੋਡਿਊਸ ਵਾਲਾ ਵੇਸਟ ਹੁੰਦਾ ਜਿਹੜਾ ਕਿਚਨ ਦਾ ਹੁੰਦਾ, ਠੀਕ ਹੈ। ਜਿਵੇਂ ਸਾਡੇ ਲਸਣ ਪਿਆਜ਼ ਦੇ ਤੇ ਜਿਵੇਂ ਬਾਕੀ ਸਬਜ਼ੀਆਂ ਦੇ ਛਿਲਕੇ ਹੈ ਨਾ, ਇਹਨਾਂ ਸਾਰੇ ਛਿਲਕਿਆਂ ਨੂੰ ਤੁਸੀਂ ਖਾਦ ਇਹਨਾਂ ਦੀ ਬਣਾ ਸਕਦੇ ਹੋ। ਬਣਾਉਣ ਲਈ ਵੀ ਤੁਹਾਨੂੰ ਕੋਈ ਬਹੁਤੀ ਮਿਹਨਤ ਕਰਨ ਦੀ ਜ਼ਰੂਰਤ ਨਹੀਂ ਹੈ। ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੰਨ ਲਓ ਤੁਸੀਂ ਇੱਕ ਪਲਾਸਟਿਕ ਦੇ ਭਾਂਡੇ ਦੇ ਵਿੱਚ ਹੀ ਤੁਸੀਂ ਇਹਨਾਂ ਨੂੰ ਇਕੱਠਾ ਕਰਨਾ ਸ਼ੁਰੂ ਕਰਤਾ, ਜਾਂ ਇੱਕ ਬਾਲਟੀ ਦੇ ਵਿੱਚ ਤੁਸੀਂ ਇਹਨਾਂ ਨੂੰ ਇਹ ਸਾਰੇ ਜਿਹੜਾ ਕੂੜਾ ਇਹਨੂੰ ਪਾਉਣਾ ਸ਼ੁਰੂ ਕਰ ਦਿਓ। ਜਿਵੇਂ ਸਬਜ਼ੀਆਂ, ਉਹਦੇ 'ਚ ਸਿਰਫ ਸਬਜ਼ੀਆਂ ਦੇ ਛਿਲਕੇ ਹੋਣ, ਚਾਹ ਪੱਤੀ ਤੁਸੀਂ ਉਹਦੇ 'ਚ ਪਾ ਸਕਦੇ ਹੋ, ਲਸਣ ਪਿਆਜ਼ ਦੇ ਛਿਲਕੇ, ਆਲੂ ਵਗੈਰਾ ਦੇ ਛਿਲਕੇ ਤੇ ਹਰੀਆਂ ਸਬਜ਼ੀਆਂ ਦੇ ਤੇ ਚਾਹ ਪੱਤੀ, ਠੀਕ ਹੈ। ਇਹਦੇ 'ਚ ਤੁਸੀਂ ਥੋੜਾ ਜਿਹਾ ਜਿਵੇਂ ਪਾਣੀ ਪਾ ਦਿਓ ਨਾਲ ਗਲਾਸ ਦੋ ਗਲਾਸ, ਤੇ ਇਹਦੇ 'ਚ ਇਹ ਛਿਲਕੇ ਜਿਹੜੇ ਆ ਤੁਸੀਂ ਪਾਉਂਦੇ ਜਾਓ। ਇੱਕ ਹਫ਼ਤੇ ਦੇ ਵਿੱਚ ਹੀ ਇਹ ਬਹੁਤ ਚੰਗੀ ਖਾਦ ਜੀ ਤੁਹਾਡੇ ਲਈ ਤਿਆਰ ਹੋ ਜਾਏਗੀ। ਤੇ ਇਹਨੂੰ ਜਿਹੜਾ ਇਹਦਾ ਪਾਣੀ ਹੈ ਨਾ, ਤੁਸੀਂ ਇਹਨੂੰ ਉਸ ਕਿਆਰੀ ਦੇ ਵਿੱਚ ਜਿੱਥੇ ਤੁਸੀਂ ਆਪਣਾ ਕਿਚਨ ਗਾਰਡਨ ਬਣਾਇਆ ਹੋਇਆ ਨਾ, ਇਹਨੂੰ ਯੂਜ਼ ਕਰ ਲਓ। ਜਿਵੇਂ ਅੱਜ ਕੱਲ੍ਹ ਇੱਕ ਸਮੱਸਿਆ ਨਹੀਂ ਆ ਜਾਂਦੀ ਹੈਗੀ ਕਿ ਇੱਕ ਤਾਂ ਜਿਵੇਂ ਪੱਤਿਆਂ ਦੇ ਵਿੱਚ ਗਲੀਆਂ ਜਿਹੀਆਂ ਨਿਕਲ ਜਾਂਦੀਆਂ ਹਨਾ, ਉਹ ਠੀਕ ਰਹਿਣਗੀਆਂ ਤੁਹਾਡੀਆਂ ਸਬਜ਼ੀਆਂ, ਤੇ ਨਾਲ ਹੀ ਇਹਦੇ ਨਾਲ ਸਬਜ਼ੀਆਂ ਗਰੋਥ ਛੇਤੀ ਕਰਦੀਆਂ, ਬਹੁਤ ਛੇਤੀ ਵੱਧਦੀਆਂ ਨੇ। ਤੇ ਇੱਕ ਗੱਲ ਹੋਰ ਕਿ ਕਿਚਨ ਨਾ ਰਾਤ ਨੂੰ ਸੌਣ ਤੋਂ ਪਹਿਲਾਂ ਹੀ ਸਾਰੀ ਸਮੇਟ ਦਿਆ ਕਰੋ। ਉਹਦਾ ਇੱਕ ਰੀਜ਼ਨ ਹੈ ਕਿ ਜੇ ਤੁਹਾਡੀ ਕਿਚਨ ਸ਼ਾਮ ਵੇਲੇ ਬਿਲਕੁਲ ਸਾਫ਼ ਸੁਥਰੀ ਹੋਊਗੀ ਨਾ, ਤਾਂ ਜਦੋਂ ਤੁਸੀਂ ਸਵੇਰੇ ਉੱਠੋਗੇ ਉਸ ਵੇਲੇ ਤੁਹਾਨੂੰ ਕਿਚਨ ਬਿਲਕੁਲ ਫਰੈਸ਼ ਮਿਲੂਗੀ, ਬਿਲਕੁਲ ਸਾਫ਼ ਸੁਥਰੀ ਮਿਲੂਗੀ। ਤੇ ਸਾਫ਼ ਸੁਥਰੀ ਕਿਚਨ ਦੇ ਵਿੱਚ ਜਦੋਂ ਤੁਸੀਂ ਐਂਟਰ ਕਰੋਗੇ ਨਾ, ਉਹ ਵਾਈਬ ਹੀ ਅਲੱਗ ਹੁੰਦੀ ਹੈ, ਤੁਹਾਡਾ ਕੰਮ ਕਰਨ ਨੂੰ ਵੀ ਦਿਲ ਕਰਦਾ ਤੇ ਸਵੇਰੇ ਤੁਹਾਡੇ ਉਹੀ ਕੰਮ ਦਾ ਸਮਾਂ ਵੀ ਜਿਹੜਾ ਘਟ ਜਾਂਦਾ। ਤੇ ਰੂਟੀਨ ਦੇ ਵਿੱਚ ਤੁਸੀਂ ਦੇਖੋਗੇ ਕਿ ਨਾਰਮਲੀ ਤੁਸੀਂ ਨੌ ਸਾਢੇ ਨੌ ਵਜੇ ਤੱਕ ਆਪਣੇ ਘਰ ਦਾ ਸਾਰਾ ਕੰਮ ਇਸ ਢੰਗ ਦੇ ਨਾਲ ਖਤਮ ਵੀ ਕਰ ਲਓਗੇ ਤੇ ਤੁਸੀਂ ਰਿਲੈਕਸ ਵੀ ਜਿਹੜਾ ਏ ਉਹ ਰਹੋਗੇ। ਤਾਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਹ ਮੈਨੂੰ ਉਮੀਦ ਹੈ ਕਿ ਜਿਹੜੇ ਮੈਂ ਟਿਪਸ ਤੁਹਾਡੇ ਨਾਲ ਸਾਂਝੇ ਕੀਤੇ ਆ ਤੁਹਾਡੇ ਲਈ ਜ਼ਰੂਰ ਮਦਦਗਾਰ ਹੋਣਗੇ। ਇਹ ਸਿਰਫ ਕੱਲੀਆਂ ਕੰਮਕਾਜੀ ਸੁਆਣੀਆਂ ਦੀ ਜਿਹੜੀ ਦਿੱਕਤ ਹੈਗੀ ਹੈ ਉਹ ਨਹੀਂ ਹੈਗੀ। ਅੱਜ ਕੱਲ੍ਹ ਸਭ ਕਿਤੇ ਹੀ, ਚਾਹੇ ਪਿੰਡ ਨੇ ਚਾਹੇ ਸ਼ਹਿਰ, ਡੋਮੈਸਟਿਕ ਹੈਲਪ ਮਿਲਣੀ ਜਿਹੜੀ ਹੈ ਉਹ ਬਹੁਤ ਔਖੀ ਹੋਈ ਹੋਈ ਹੈ। ਤਾਂ ਇਹ ਲਾਈਫ ਸਟਾਈਲ ਜਿਹੜਾ ਇਹ ਤੁਹਾਡੀਆਂ ਬਹੁਤ ਸਾਰੀਆਂ ਪ੍ਰੋਬਲਮਸ ਸੋਲਵ ਕਰ ਸਕਦਾ ਹੈ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ। ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਹਦੇ ਨਾਲ ਹੀ ਹੁਣ ਪ੍ਰੋਗਰਾਮ ਮੁੱਕਦਾ, ਦਿਓ ਇਜਾਜ਼ਤ।